ਪਹਿਲਾਂ ਚੋਰ ਨੇ ਜੇਬ ਵਿੱਚੋਂ ਕੱਢਿਆ ਪਰਸ, ਬਾਅਦ ਵਿੱਚ ਕਰ ਦਿੱਤਾ ਆਹ ਕੰਮ, ਚਾਰੇ ਪਾਸੇ ਉੱਡ ਗਈ ਗੱਲ। ਅਕਸਰ ਹੀ ਕਈ ਵਾਰ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਚੋਰ ਲੋਕਾਂ ਦੀਆਂ ਜੇਬਾਂ ਵਿੱਚੋਂ ਪਰਸ ਜਾਂ ਮੋਬਾਈਲ ਫੋਨ ਕੱਢ ਲੈਂਦੇ ਨੇ। ਵੀਡੀਓ ਵਿੱਚ ਜੋ ਵਿਅਕਤੀ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਜਲਾਲਾਬਾਦ ਦੇ ਪਿੰਡ ਕਾਕਾ ਕਲਾਂ ਦਾ ਹੈ। ਦਰਅਸਲ ਇਸ ਵਿਅਕਤੀ ਦਾ ਕੁਝ ਸਮਾਂ ਪਹਿਲਾਂ ਕਿਸੇ ਚੋਰ ਨੇ ਪਰਸ ਕੱਢ ਲਿਆ ਸੀ, ਜਿਸ ਵਿੱਚ ਇਸ ਦੇ ਸਾਰੇ ਹੀ ਪੈਸੇ ਅਤੇ ਡਾਕੂਮੈਂਟ ਵੀ ਸੀ, ਜਿਸ ਕਰਕੇ ਇਹ ਵਿਅਕਤੀ ਬਹੁਤ ਹੀ ਪਰੇਸ਼ਾਨ ਹੋ ਗਿਆ, ਕਿਉਂਕਿ ਜਦੋਂ ਪੈਸਿਆਂ ਦੇ ਨਾਲ-ਨਾਲ ਸਾਰੇ ਡਾਕੂਮੈਂਟ ਵੀ ਖੋ ਜਾਣ ਤਾਂ ਦੁਬਾਰਾ ਬਣਾਉਣ ਦੇ ਵਿੱਚ ਬਹੁਤ ਹੀ ਪਰੇਸ਼ਾਨੀ ਆਉਂਦੀ ਏ। ਪਰ ਇਸ ਵਿਅਕਤੀ ਨੂੰ ਆਪਣੇ ਸਾਰੇ ਹੀ ਡਾਕੂਮੈਂਟ ਦੁਬਾਰਾ ਬਣਾਉਣ ਦੀ ਲੋੜ ਹੀ ਨਹੀਂ ਪਈ। ਦਰਅਸਲ ਜਿਸ ਚੋਰ ਨੇ ਇਸ ਵਿਅਕਤੀ ਦਾ ਪਰਸ ਚੋਰੀ ਕੀਤਾ ਸੀ, ਉਸਨੇ ਪਰਸ ਵਿੱਚੋਂ ਸਾਰੇ ਪੈਸੇ ਕੱਢ ਕੇ ਇਸ ਵਿਅਕਤੀ ਦੇ ਜਿੰਨੇ ਵੀ ਡਾਕੂਮੈਂਟ ਪਰਸ ਵਿੱਚ ਸੀ, ਉਹ ਸਾਰੇ ਹੀ ਇਸ ਨੂੰ ਕੁਰੀਅਰ ਕਰਕੇ ਵਾਪਸ ਕਰ ਦਿੱਤੇ। ਦਰਅਸਲ ਇਸ ਵਿਅਕਤੀ ਦੇ ਘਰ ਇੱਕ ਕੁਰੀਅਰ ਵਾਲਾ ਆਇਆ ਅਤੇ ਇੱਕ ਪਾਰਸਲ ਦੇ ਕੇ ਗਿਆ, ਅਤੇ ਜਦੋਂ ਇਸ ਵਿਅਕਤੀ ਨੇ ਪਾਰਸਲ ਖੋਲ੍ਹਿਆ ਤਾਂ ਇਸ ਵਿੱਚ ਇਸ ਦੇ ਸਾਰੇ ਹੀ ਚੋਰੀ ਹੋਏ ਡਾਕੂਮੈਂਟ ਸ਼ਾਮਲ ਸੀ। ਸੋ ਇਸ ਚੋਰ ਬਾਰੇ ਹੁਣ ਕੀ ਕਿਹਾ ਜਾਵੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ।